ਪੂਰੇ ਭਾਰਤ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਕਲਾਨੌਰ ਦੇ ਪ੍ਰਾਚੀਨ ਮੰਦਿਰ 'ਚ ਸ਼ਿਵਰਾਤਰੀ ਦਾ ਤਿਉਹਾਰ ਸ਼ਰਧਾ ਤੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਖਾਸ ਇਹ ਹੈ ਕਿ ਇਸ ਪਵਿੱਤਰ ਦਿਹਾੜੇ ਨੂੰ ਲੈ ਕੇ ਸੰਗਤਾਂ ਦੀ ਆਮਦ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਅਤੇ ਸ਼ਿਵਰਾਤਰੀ ਦੇ ਦਿਨ ਤੋਂ ਬਾਅਦ ਧਾਰਮਿਕ ਮੇਲਾ ਵੀ ਲੱਗਦਾ ਹੈ ਅਤੇ ਕਲਾਨੌਰ 'ਚ ਬੀਤੇ ਕਈ ਸਾਲਾਂ ਤੋਂ ਅੰਮ੍ਰਿਤਸਰ ਤੋਂ ਇੱਕ ਜਥੇ ਦੇ ਰੂਪ 'ਚ ਸ਼ਰਧਾਲੂ ਹਰ ਸਾਲ ਸ਼ਿਵਰਾਤਰੀ ਤੋਂ ਪਹਿਲਾਂ ਆਸਥਾ ਵੱਲੋਂ ਭੋਲੇ ਬਾਬਾ ਦੇ ਸ਼ਗਨ ਲੈ ਕੇ ਆਉਂਦੇ ਨੇ ਅਤੇ ਵਿਸ਼ੇਸ਼ ਪੂਜਾ ਸ਼ਿਵ ਮੰਦਿਰ 'ਚ ਭਗਤਾਂ ਵੱਲੋਂ ਕੀਤੀ ਜਾਂਦੀ ਹੈ।
पंडित शुभम गौतम नाम है हमारा। यहाँ जो है शिवलिंग जो है प्राचीन शिवलिंग है, चार सौ वर्ष पुरानी जो है। यहाँ पे राजा का अकबर का राज्य चलता था, तब यहाँ पे डेरा डाल रखा था। जब डेरा डाल रखा था तो यहाँ से लाहौर के लिए निकलने लगा, तो यहाँ पे जो है हर घोड़ा लूला लंगड़ा हो जाता था। मंदिर पे जो शिवलिंग है वहाँ पे लूला लंगड़ा हो जाता था गिरकर। तो राजा जो अकबर जो है मंदिर बनवा देता है। धीरे धीरे मुगल शासक बढ़ते जाता है, तो वो लोग मस्जिद में तकलीफ़ कर देते हैं, बदल देते हैं, मस्जिद बना देते हैं ऊपर को गुम्बज। फिर उसके बाद जो है राजा रणजीत सिंह के लड़के शेर सिंह आते हैं, वो जो है फिर से उसी मंदिर को जो है ऊपर बना देते हैं। और शिवलिंग जो है खुद में प्रकट हुई है, खुद में निराकार है ये शिवलिंग। और ये मान्यता है लोगों की कि यहाँ पे हर मनोकामना पूरी होती है। शिवरात्रि के दिन मांगी हुई मनोकामना, हर मनोकामना पूरी होती है। हाँ जी, हाँ जी, एक इंच जो है हर शिवरात्रि को जो है बारह बजे एक इंच बढ़ता है ये शिवलिंग।
आज क्या दिन था जो आज हो रहा था?
आज जो है अमृतसर की पब्लिक आई हुई थी भोलेनाथ का शगुन लेकर, उनकी शादी के लिए शगुन लेकर आई थी। बारह बसें आई हुई थी, बढ़िया धूमधाम से पंचामृत, दूध, दही, घी, शक्कर, शहद सभी से बिल्वपत्र, पुष्प, अक्षत सब श्रृंगार किया गया है, अभिषेक किया गया है। सभी अमृतसर की जो है भक्त लोग जो है आए हुए हैं। ये जो है आ, शिवरात्रि के दिन पहले दिन से ही होता है, है ना। और शिवरात्रि के दिन पहले जैसे अठारह तारीख को शिव शिवरात्रि, तो अठारह तारीख से शुरू हो जाएगा। उसके बाद जो है बीस, बाईस, चौबीस तारीख तक रहता है मेला।
ऐसे चलता, संगतें आती
हाँ जी, हाँ जी, संगतें आती हैं, बढ़िया भीड़ रहती है।
ਮੇਰਾ ਨਾਮ ਵਰੁਣ ਸੇਠ ਹੈ। ਵੇਖੋ, ਸ਼ਿਵਰਾਤਰੀ ਜਿੱਲੇ ਆਉਂਦੀ ਹੈ, ਬਾਬਾ ਜੀ ਦਾ ਵਿਆਹ ਆਉਂਦਾ, ਠੀਕ ਹੈ, ਤੇ ਸਾਰਿਆਂ 'ਚ ਮਾਨਤਾ ਇਹ ਹੈ ਕਿ ਇਹ ਪ੍ਰਾਚੀਨ ਸ਼ਿਵਾਲਾ ਹੈ। ਹਿੰਦੁਸਤਾਨ ਦੇ ਜਦ ਪਾਰਟੀਸ਼ਨ ਹੋਇਆ ਸੀ, ਉਸ ਤੋਂ ਪੁਰਾਣਾ ਸ਼ਿਵਾਲਾ ਹੈ। ਤੇ ਉਹਨਾਂ ਸ਼ਿ- ਇਹ ਹੈਗਾ ਕਿ ਇਹ ਪੁਰਾਣਾ ਸ਼ਿਵਾਲਾ ਹੋਣ ਤੇ ਪ੍ਰਾਚੀਨ ਸ਼ਿਵਾਲਾ ਕਿ ਬਾਬਾ ਜੀ ਨੂੰ ਭੋਗ ਲਾਉਣਾ। ਤੇ ਬਿਫੋਰ ਮੈਰਿਜ ਬਾਬਾ ਜੀ ਦੀ ਪਹਿਲਾਂ ਸ਼ਗਨ ਦੀ ਪ੍ਰਥਾ ਹੁੰਦੀ ਹੈ ਹਿੰਦੂ ਹਿੰਦੂ ਪ੍ਰਥਾ ਵਿੱਚ। ਉਹ ਸ਼ਗਨ ਦਾ ਜਿਹੜਾ ਟੋਕਰਾ ਵਾ, ਆਪਾਂ ਘਿਓ ਮੰਡੀ ਸ਼ਿਵਾਲਾ ਵੀਰ ਭਾਂ ਤੋਂ ਚੱਲਦੇ ਆ। ਪਹਿਲੇ ਸਟਾਰਟ ਹੋਈਆਂ ਦੋ ਬੱਸਾਂ, ਫਿਰ ਚਾਰ, ਫਿਰ ਛੇ। ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ ਬਾਰਾਂ ਬੱਸਾਂ ਅੰਮ੍ਰਿਤਸਰੋਂ ਭਰ ਕੇ ਆਈਆਂ, ਇਹਨਾਂ ਨਾਲ ਪੰਦਰਾਂ ਤੋਂ ਵੀਹ ਗੱਡੀਆਂ ਨਾਲ ਭਰ ਕੇ ਆਈਆਂ। ਬਾਬਾ ਜੀ ਨੂੰ ਸ਼ਗਨ ਦਾ ਟੋਕਰਾ ਲੱਗਦਾ, ਪਲੱਸ ਉਹਨਾਂ ਦੀ ਪੂਜਾ ਅਰਚਨਾ ਤੇ ਨਾਲ ਭੰਡਾਰਾ ਚੱਲਦਾ ਜੀ ਇੱਥੇ। ਇਹ ਸਾਡੀ ਮਾਨਤਾ ਹੈ। ਅਸੀਂ ਅੰਮ੍ਰਿਤਸਰੋਂ ਘਿਓ ਮੰਡੀ ਸ਼ਿਵਾਲਾ ਵੀਰ ਭੰਨ ਤੋਂ ਆ ਰਹੇ ਹਾਂ, ਪਿਛਲੇ ਦਸ ਬਾਰਾਂ ਸਾਲਾਂ ਤੋਂ ਆ ਰਹੇ, ਬਾਰਾਂ ਸਾਲਾਂ ਤੋਂ ਆ ਰਹੇ ਆਪਾਂ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੋਮਲ ਸੇਠ। ਦੇਖੋ ਜੀ, ਜਿਸ ਤਰ੍ਹਾਂ ਵਿਆਹ ਸ਼ਾਦੀਆਂ ਦਾ ਸਭ ਨੂੰ ਪਤਾ ਹੈ, ਇੱਕ ਪਰਿਵਾਰ ਦੇ ਵਿੱਚ, ਇੱਕ ਫੈਮਿਲੀ ਦੇ ਵਿੱਚ ਸਭ ਨੂੰ ਇੱਕ ਅ, ਉਤਸ਼ਾਹ ਰਹਿੰਦਾ ਹੈ ਕਿ ਵਿਆਹ ਫੰਕਸ਼ਨ ਹੈ। ਇਸੇ ਤਰ੍ਹਾਂ ਸਾਡੇ ਬਾਬਾ ਜੀ ਦਾ ਵੀ ਫੰਕਸ਼ਨ ਹੈ, ਵਿਆਹ ਹੈ, ਤੇ ਸਾਨੂੰ ਪੂਰੇ ਸਾਲ ਭਰ ਇਸ ਦਿਨ ਦੀ ਮਤਲਬ ਬੜੀ ਤਮੰਨਾ ਹੁੰਦੀ ਕਿ ਅਸੀਂ ਜਾਈਏ ਆਪਣੇ ਬਾਬਾ ਜੀ ਦੇ ਦਰਬਾਰ ਤੇ, ਸ਼ਗਨ ਲਾ ਕੇ ਆਈਏ। ਸੋ ਇਸੇ ਲਈ ਅਸੀਂ ਹਮੇਸ਼ਾ ਇਸ ਅ, ਇਸ ਅ, ਹਰ ਸਾਲ ਆਉਂਦੇ ਹਾਂ ਔਰ ਬਾਬਾ ਜੀ ਦੀ ਕਿਰਪਾ ਹੈ ਤੇ ਅਸੀਂ ਚਾਹੁੰਦੇ ਕਿ ਹਰ ਸਾਲ ਉਸੇ ਤਰੀਕੇ ਦੇ ਨਾਲ ਅਸੀਂ ਸਾਰੇ ਆਪਣੇ ਅ, ਰੀਤ ਰਿਵਾਜ ਕਰਨੇ ਆ ਬਾਬਾ ਜੀ ਦੇ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।